ਸਰਕਾਰੀ ਹਾਈ ਸਮਾਰਟ ਸਕੂਲ ਅਪਰਾ ਵਿਖੇ ਪੁਰਾਣੇ ਸਮੇਂ ਦੇ ਸਕੂਲ ਦੇ ਵਿਦਿਆਰਥੀ ਰਹਿ ਚੁੱਕੇ ਪ੍ਰਵਾਸੀ ਭਾਰਤੀ ਸਰਦਾਰ ਸੁੱਚਾ ਸਿੰਘ ਰਾਹੀ ਦੀ ਤਸਵੀਰ ਸਥਾਪਿਤ ਕੀਤੀ ਗਈ। ਸਰਦਾਰ ਸੁੱਚਾ ਸਿੰਘ ਰਾਹੀ 1954 ਤੋਂ 1958 ਤੱਕ ਅਪਰਾ ਸਕੂਲ ਦੇ ਵਿਦਿਆਰਥੀ ਰਹੇ ਸਨ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਆਪਣੇ ਸੰਬੋਧਨ ਵਿੱਚ ਕਿਹਾ ਹੈ ਕਿ ਸੁੱਚਾ ਸਿੰਘ ਰਾਹੀ ਨੇ 8ਵੀਂ ਦੀ ਬੋਰਡ ਦੀ ਪ੍ਰੀਖਿਆ ਪੁਰਾਣੇ ਸਾਂਝੇ ਪੰਜਾਬ ਵਿੱਚੋਂ ਦੂਜੇ ਸਥਾਨ ਤੇ ਪਾਸ ਕੀਤੀ ਸੀ। UNO ਦੀ ਸੰਸਥਾ ਯੂਨੈਸਕੋ ਵੱਲੋਂ PhD physics ਕਰਨ ਲਈ ਸਕਾਲਰਸ਼ਿਪ ਤਹਿਤ 1969 ਵਿੱਚ National Research Council of Canada 'ਚ ਪੜ੍ਹਾਈ ਪੂਰੀ ਕੀਤੀ। ਸਰਦਾਰ ਸੁੱਚਾ ਸਿੰਘ ਰਾਹੀ ਸਿਵਲ ਸਰਵਿਸ ਆਫ ਕੈਲੀਫੋਰਨੀਆ ਵਿੱਚ ਉੱਚ ਪ੍ਰਸ਼ਾਸਨਿਕ ਅਹੁਦੇ ਤੇ ਨਿਯੁਕਤ ਹੋਏ। ਇਸ ਮੌਕੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਸਰਦਾਰ ਜਸਵੀਰ ਸਿੰਘ ਰਾਜਪੁਰ, ਸ਼੍ਰੀਮਤੀ ਬਲਜੀਤ ਕੌਰ, ਕਰਮਵੀਰ ਸਿੰਘ ਦੀ ਹਾਜ਼ਰੀ 'ਚ ਸੁੱਚਾ ਸਿੰਘ ਰਾਹੀ ਦੀ ਤਸਵੀਰ ਸਕੂਲ ਵਿੱਚ ਸਥਾਪਿਤ ਕੀਤੀ। ਸਕੂਲ ਮੁਖੀ ਜਸਪਾਲ ਸੰਧੂ ਨੇ ਸੁੱਚਾ ਸਿੰਘ ਰਾਹੀ ਦੇ ਇਸ ਨੇਕ ਉਪਰਾਲੇ ਲਈ ਸਕੂਲ ਦੇ ਸਟਾਫ ਅਤੇ ਬੱਚਿਆਂ ਵੱਲੋਂ ਵਿਸ਼ੇਸ਼ ਧੰਨਵਾਦ ਕੀਤਾ ਅਤੇ ਕਿਹਾ ਕਿ ਸਰਦਾਰ ਰਾਹੀ ਬੱਚਿਆਂ ਲਈ ਸਦਾ ਪ੍ਰੇਰਣਾ ਦਾ ਸਰੋਤ ਬਣੇ ਰਹਿਣਗੇ। ਸੁੱਚਾ ਸਿੰਘ ਰਾਹੀ ਨੇ ਸਾਲਾਨਾ ਨਤੀਜਿਆਂ ਵਿੱਚ ਮੱਲਾਂ ਮਾਰਨ ਵਾਲੇ ਬੱਚਿਆਂ ਲਈ 25,000 ਰੁਪਏ ਅਤੇ ਮੈਰਿਟ ਵਿੱਚ ਆਉਣ ਵਾਲੇ ਬੱਚਿਆਂ ਲਈ 25,000 ਰੁਪਏ ਦੀ ਸਾਲਾਨਾ ਮਦਦ ਦੇਣ ਦਾ ਐਲਾਨ ਕੀਤਾ।
ਸਰ, ਅੱਜ ਤੁਹਾਡੇ ਸਕੂਲ ਦੇ ਵਿੱਚ, ਤੁਹਾਡੇ ਸਕੂਲ ਵਿੱਚ ਪੜ੍ਹੇ ਹੋਏ ਇੱਕ ਸਟੂਡੈਂਟ, ਜੋ ਕਿ ਅੱਜ ਕੱਲ੍ਹ ਤਾਂ ਬਜ਼ੁਰਗ ਹੈਗੇ ਆ, ਬਾਹਰ ਰਹਿੰਦੇ ਹੈਗੇ ਆ USA 'ਚ, ਸੁੱਚਾ ਸਿੰਘ ਰਾਹੀ ਦੀ ਇੱਕ ਫੋਟੋ ਸਥਾਪਿਤ ਕੀਤੀ ਗਈ ਹੈਗੀ ਆ। ਸਰ, ਕੀ ਦੇਣ ਹੈਗੀ ਇਹਨਾਂ ਨੂੰ ਸਕੂਲ ਦੀ ਔਰ ਕੀ ਦੇਣ ਦਾ ਐਲਾਨ ਕੀਤਾ ਗਿਆ ਸਰ?
ਅੱਜ ਸਾਡੇ ਸਰਕਾਰੀ ਹਾਈ ਸਮਾਰਟ ਸਕੂਲ ਅਪਰਾ ਵਿਖੇ ਉਸ ਮਹਾਨ ਸ਼ਖਸੀਅਤ ਦੀ ਤਸਵੀਰ ਸਥਾਪਿਤ ਕੀਤੀ ਆ, ਸਰਦਾਰ ਸੁੱਚਾ ਸਿੰਘ ਰਾਹੀ, ਜਿਹੜੇ ਕਿ 1954 ਤੋਂ 1958 ਤੱਕ ਇਸ ਸਕੂਲ ਦੇ ਵਿਦਿਆਰਥੀ ਰਹੇ ਆ ਔਰ ਬਾਅਦ ਵਿੱਚ ਉਹਨਾਂ ਨੇ ਪੜ੍ਹਾਈ ਦੇ ਵਿੱਚ ਡਿਗਰੀਆਂ ਇੰਨੀਆਂ ਕੀਤੀਆਂ ਔਰ ਇੰਨੀਆਂ ਪੋਜੀਸ਼ਨਾਂ ਹਾਸਲ ਕੀਤੀਆਂ ਕਿ ਉਹਨਾਂ ਦਾ ਜਿਹੜਾ ਨਾਮ ਆ, ਉਹ ਪੰਜਾਬ, ਹਿੰਦੁਸਤਾਨ ਔਰ ਪੂਰੀ ਦੁਨੀਆ ਵਿੱਚ ਅੱਜ ਗੂੰਜ ਰਿਹਾ ਹੈ ਜੀ। ਤੋ ਅੱਜ ਉਸ ਮਹਾਨ ਸ਼ਖਸੀਅਤ ਨੇ ਸਾਨੂੰ ਯਾਦ ਕੀਤਾ ਹੈ, ਸਕੂਲ ਨੂੰ ਯਾਦ ਕੀਤਾ ਹੈ, ਸਕੂਲ ਦੇ ਬੱਚਿਆਂ ਨੂੰ ਯਾਦ ਕੀਤਾ ਹੈ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹ ਦੂਰ ਰਹਿ ਕੇ ਵੀ ਔਰ ਇਹ ਸਾਡੇ ਸਕੂਲ ਨੂੰ ਉਹਨੇ ਯਾਦ ਕੀਤਾ ਔਰ ਆਪਣੀਆਂ ਜਿਹੜੀਆਂ ਯਾਦਾਂ ਉਹ ਤਾਜ਼ੀਆਂ ਕੀਤੀਆਂ ਜੀ।
ਸਰ, ਕੁਝ ਬੱਚਿਆਂ ਨੂੰ ਵੀ ਦੇਣ ਦਾ ਐਲਾਨ ਕੀਤਾ ਸਰ ਉਹਨੇ?
ਸਰਦਾਰ ਸੁੱਚਾ ਸਿੰਘ ਰਾਹੀ ਜਿਹੜੇ ਕਿ ਮਹਾਨ ਦਾਨੀ ਨੇ ਔਰ ਏਰੀਏ ਦੇ ਵਿੱਚ ਹੀ ਉਹ ਬਹੁਤ ਪੁੰਨ ਦਾਨ ਕਰ ਰਹੇ ਆ ਔਰ ਅੱਜ ਉਹਨਾਂ ਨੇ ਸਾਡੇ ਸਕੂਲ ਵਾਸਤੇ ਹਰੇਕ ਸਾਲ ਜਿਹੜੇ ਬੱਚੇ ਪੋਜੀਸ਼ਨਾਂ ਲੈਣਗੇ 6ਵੀਂ ਤੋਂ 10ਵੀਂ ਤੱਕ, ਉਹਨਾਂ ਵਾਸਤੇ 25,000 ਰੁਪਇਆ ਜਿਹੜਾ ਉਹਨੇ ਐਲਾਨ ਕੀਤਾ ਹੈ ਔਰ ਜੇ ਕੋਈ ਬੱਚਾ ਮੈਰਿਟ ਵਿੱਚ ਆਉਂਦਾ ਹੈ ਤਾਂ ਉਹਦੇ ਵਾਸਤੇ, ਇਕੱਲੇ ਵਾਸਤੇ 25,000 ਰੁਪਇਆ ਉਹਨਾਂ ਨੇ ਐਲਾਨ ਕੀਤਾ ਹੈ ਜੀ।
ਸਰਦਾਰ ਸੁੱਚਾ ਸਿੰਘ ਰਾਹੀ ਪਿੰਡ ਰਾਜਪੁਰਾ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਦੇ ਵਾਸੀ ਸਨ। ਉਹ 1954 ਤੋਂ ਲੈ ਕੇ 1958 ਤੱਕ ਇਸ ਸਕੂਲ ਦੇ ਵਿਦਿਆਰਥੀ ਰਹੇ। ਉਸ ਵੇਲੇ ਸਕੂਲ ਦਾ ਨਾਂ ਸੀ DV model middle school, ਹੁਣ ਗੌਰਮੈਂਟ ਹਾਈ ਸਕੂਲ ਅਪਰਾ ਦੇ ਨਾਂ ਨਾਲ ਜਾਣਿਆ ਜਾਂਦਾ ਹੈ।
ਉਹਨਾਂ ਨੇ 58 ਵਿੱਚ ਇੱਥੋਂ 8ਵੀਂ ਪਾਸ ਕੀਤੀ। ਉਸ ਵੇਲੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੱਲੋਂ ਇਹ ਜਿਹੜਾ ਐਗਜ਼ਾਮ ਲਿਆ ਜਾਂਦਾ ਸੀਗਾ, ਪੂਰੇ ਪੰਜਾਬ ਵਿੱਚ ਫੋਰਥ ਪੋਜੀਸ਼ਨ ਤੇ ਆਏ ਸੀਗੇ ਤੇ 1960 ਦੇ ਵਿੱਚ ਉਹਨਾਂ ਨੇ 10ਵੀਂ ਦਾ ਐਗਜ਼ਾਮ JSFS school ਅੱਟਾ ਤੋਂ ਪ੍ਰਾਪਤ ਕੀਤਾ ਸੀਗਾ ਤੇ ਉਹ ਪੂਰੇ ਸਾਂਝੇ ਪੰਜਾਬ ਦੇ ਵਿੱਚੋਂ ਉਸ ਵੇਲੇ 735 ਅੰਕ ਲੈ ਕੇ ਉਹ ਪੂਰੇ ਸਾਂਝੇ ਪੰਜਾਬ ਦੇ ਵਿੱਚੋਂ ਉਹ ਸੈਕੰਡ ਰਹੇ ਸੀਗੇ। ਬਾਅਦ ਵਿੱਚ ਉਹਨਾਂ ਨੇ BSc non medical, MSc physics ਕਰਕੇ ਜਲੰਧਰ ਖਾਲਸਾ ਕਾਲਜ ਵਿੱਚ ਪ੍ਰੋਫੈਸਰ ਰਹੇ ਤੇ ਯੂਨੈਸਕੋ ਵੱਲੋਂ PhD ਕਰਨ ਲਈ ਓਟਾਵਾ ਕੈਨੇਡਾ ਵਿੱਚ ਗਏ ਤੇ ਬਾਅਦ ਵਿੱਚ ਉਹਨਾਂ ਨੇ ਕੈਲੀਫੋਰਨੀਆ ਸਿਵਲ ਸਰਵਿਸ ਦਾ ਐਗਜ਼ਾਮ ਹੋ ਕੇ ਉੱਥੋਂ ਉਹਨਾਂ ਨੇ ਸਿਵਲ ਸਰਵਿਸ ਜਿਹੜੀ ਆ ਉਹਨਾਂ ਨੇ ਨੌਕਰੀ ਜੁਆਇਨ ਕੀਤੀ ਤੇ ਅੱਜ ਕੱਲ੍ਹ ਉਹ USA America ਦੇ ਵਾਸੀ ਆ।
ਸਰ, ਅੱਜ ਦੀ ਜਿਹੜੀ ਫੋਟੋ ਸਥਾਪਿਤ ਕੀਤੀ ਗਈ ਸਕੂਲ ਵਿੱਚ ਉਹਨਾਂ ਦਾ, ਉਸ ਬਾਰੇ ਕੀ ਦੇਣਾ ਹੈਗੀ ਸਰ?
ਉਹਦਾ ਮੇਨ ਮੰਤਵ ਇਹ ਸੀਗਾ ਵੀ 1954 ਤੋਂ ਲੈ ਕੇ 1958 ਤੱਕ ਉਹ ਇਸ ਸਕੂਲ ਦੇ ਵਿਦਿਆਰਥੀ ਰਹੇ ਤੇ ਉਹਨਾਂ ਦੀ ਪ੍ਰਾਪਤੀ ਇਸ ਸਕੂਲ ਲਈ ਬਹੁਤ ਵੱਡਾ ਮਾਣ ਹੈ। ਤੇ ਇਸ ਫੋਟੋ ਲਾਉਣ ਦਾ ਮੁੱਖ ਮੰਤਵ ਇਹ ਸੀਗਾ ਵੀ ਅੱਜ ਦੇ ਵਿਦਿਆਰਥੀ ਵੀ ਉਹਨਾਂ ਤੋਂ ਇਹ ਪ੍ਰੇਰਨਾ ਲੈ ਕੇ ਆਪਣੀਆਂ ਮੰਜ਼ਲਾਂ ਜਿਹੜੀਆਂ ਉਹ ਦਿਨ ਰਾਤ ਦੂਣੀ ਤੇ ਰਾਤ ਚੌਗਣੀ ਜਿਹੜੀ ਆ ਉਹ ਤਰੱਕੀ ਕਰਨ।
ਸਰ, ਉਹਨੇ ਕੋਈ ਸਕੂਲ ਨੂੰ ਦੇਣ ਦਾ ਵੀ ਵਾਅਦਾ ਕੀਤਾ ਕੁਝ ਵਿਦਿਆਰਥੀਆਂ ਦਾ?
ਹਾਂ, ਉਹਨਾਂ ਨੇ ਹਰ ਸਾਲ 25,000 ਰੁਪਇਆ ਜਿਹੜੇ ਬੱਚੇ 6ਵੀਂ ਤੋਂ ਲੈ ਕੇ 10ਵੀਂ ਤੱਕ ਪਹਿਲੀਆਂ ਤਿੰਨ ਪੋਜੀਸ਼ਨ 'ਤੇ ਆਉਣਗੇ, ਉਹਨਾਂ ਨੂੰ ਜਿਹੜਾ ਉਹ ਕੈਸ਼ ਪ੍ਰਾਈਜ਼ ਦਿੱਤਾ ਜਾਊਗਾ ਤੇ ਬੱਚਾ ਜਿਹੜਾ ਮੈਰਿਟ ਵਿੱਚ ਸਥਾਨ ਪ੍ਰਾਪਤ ਕਰੇਗਾ ਉਸ ਲਈ ਜਿਹੜੇ ਇਕੱਲੇ ਬੱਚੇ ਲਈ ਉਹ 25,000 ਰੁਪਏ ਦਾ ਉਹਨਾਂ ਵੱਲੋਂ ਜਿਹੜਾ ਇਨਾਮ ਹੈ ਉਹ ਸਪਾਂਸਰ ਕੀਤਾ ਜਾਏਗਾ।
ਤੇ ਸਰ, ਹਰ ਸਾਲ ਦੇਣਗੇ ਉਹ?
ਹਰ ਸਾਲ, ਹਾਂਜੀ, ਹਰ ਸਾਲ ਦਿੱਤਾ ਜਾਏਗਾ।